ਗਿੱਪੀ ਭਾਜੀ ਅਕਸਰ ਕਹਿੰਦੇ ਨੇ ਕਿ ਜਦ ਵੀ ਕੋਈ ਕਨਸੈਪਟ ਮੇਰੇ ਮਾਈਂਡ 'ਚ ਆਉਂਦਾ ਤੇ ਮੈਂ ਘੁੱਗੀ ਭਾਜੀ ਨੂੰ ਫੋਨ ਲਾਉਂਦਾ ਤੇ ਉਹ ਮੈਨੂੰ ਦੱਸਦੇ ਨੇ ਇਹਨੂੰ ਇੱਦਾਂ ਕਰ ਲੈਂਦੇ ਹਾਂ। ਜਦੋਂ ਤੁਹਾਡੇ ਮਾਈਂਡ 'ਚ ਆਇਆ ਸੀ ਕਿ ਹੁਣ ਪ੍ਰੋਡਿਊਸਰ ਬਣਨਾ, ਤੇ ਤੁਹਾਡਾ ਪਹਿਲਾ ਸਲਾਹਗੀਰ ਕੌਣ ਸੀ ਤੇ ਕਨਸੈਪਟ ਦਾ ਕਿੱਦਾਂ ਆਇਆ ਕਿ ਇਸ ਕਨਸੈਪਟ ਤੇ ਹੋਣਾ?
ਦੇਖੋ, ਇਹ ਜਿਹੜਾ ਪ੍ਰੋਜੈਕਟ ਹੈਗਾ, ਇਹ ਪਹਿਲਾਂ ਤਾਂ ਮੈਂ ਆਪ ਇਸੇ ਕਰਕੇ ਸੋਚਿਆ ਸੀ ਕਿ ਲੋਕ ਮੈਨੂੰ ਬਾਰ-ਬਾਰ ਕਹਿੰਦੇ ਸੀ ਕਿ ਜਿਹੜੀਆਂ ਮੇਰੀਆਂ ਫਿਲਮਾਂ ਆਉਂਦੀਆਂ ਨੇ ਨਾ, Ghuggi Shoomantar ਜੇ ਉਹ ਹਨਾ, ਵੀ ਉਹ Content ਕਿਉਂ ਨਹੀਂ ਦੁਬਾਰਾ ਆ ਰਿਹਾ ਹਨਾ।
Ghuggi Shoomantar,
ਤੇ ਮੈਨੂੰ ਲੱਗਾ ਕਿ ਜੇ ਉਹ ਕੰਮ ਕਰਨਾ ਤਾਂ ਸਾਡੇ ਕੋਲ ਸਭ ਤੋਂ ਵਧੀਆ ਪਲੇਟਫਾਰਮ ਥੀਏਟਰ ਹੈ ਇਸ ਵੇਲੇ। ਸਿਨੇਮਾ ਆਲਵੇਜ਼ ਵੈਲਕਮਿੰਗ ਹੈ। ਇਹ ਕਦੋਂ ਗੱਲ ਸਮਝ ਆਉਂਦੀ ਹੈ? ਜਦੋਂ ਇੱਕ ਪਾਸੇ ਵੱਡੀਆਂ ਵੱਡੀਆਂ ਹਿੰਦੀ ਫਿਲਮਾਂ ਬਣਦੀਆਂ 200-200 ਕਰੋੜ ਵਾਲੀਆਂ, ਉਧਰ ਖੋਸਲਾ ਕਾ ਘੋਸਲਾ ਵੀ ਬਣਦੀ ਹੈ, ਭੇਜਾ ਫਰਾਈ ਬਣਦੀ ਹੈ, ਹਨਾ, ਸੰਕਟ ਸਿਟੀ ਵਰਗੀਆਂ ਫਿਲਮਾਂ ਬਣਦੀਆਂ, ਤੇਰੇ ਬਿਨ ਲਾਦੇਨ ਵਰਗੀਆਂ ਫਿਲਮਾਂ ਬਣਦੀਆਂ, ਠੀਕ ਬਜਟ ਦੀਆਂ, ਪੈਰਲਲ ਸਿਨੇਮਾ ਨਾਲ ਨਾਲ ਚੱਲਦਾ। ਤੇ ਪੰਜਾਬੀ 'ਚ ਪੈਰਲਲ ਸਿਨੇਮਾ ਮਿਸਿੰਗ ਸੀ ਵੀ ਜਾਂ ਤਾਂ ਬਹੁਤ ਹੀ ਵੱਡੀ ਫਿਲਮ ਬਣਦੀ ਹੈ ਜਾਂ ਉਹ ਫਿਲਮ ਬਣਦੀ ਜਿਹਦਾ ਪਤਾ ਹੀ ਨਹੀਂ ਲੱਗਦਾ ਬਣੀ ਕਦੋਂ, ਆਈ ਕਦੋਂ, ਗਈ ਕਦੋਂ। ਤੇ ਇੱਕ ਸਿਨੇਮਾ ਹੋਣਾ ਚਾਹੀਦਾ ਜਿਹੜਾ ਕੰਟਰੋਲਡ ਬਜਟ ਦੇ ਵਿੱਚ ਹੋਵੇ ਤੇ ਉਹਦੇ 'ਚ ਪਾਇਦਾਰੀ ਹੋਵੇ ਕਿ ਲੋਕਾਂ ਦੀ ਅਟਰੈਕਸ਼ਨ ਵੀ ਯਾਰ ਇਹ ਤਾਂ ਜ਼ਰੂਰ ਦੇਖਣ ਜਾਣੀ।
ਦੇਖਣੀ ਹੈ, ਰਾਈਟ।
ਸੋ ਮੈਂ ਉਹ ਸਿਨੇਮਾ ਟਰਾਈ ਕਰਨਾ ਚਾਹੁੰਦਾ ਸੀ ਤੇ ਮੈਂ ਕਿਹਾ ਕਿਸੇ ਨੂੰ ਜੋ ਕਹਾਂ ਤੇ ਆਪ ਬਣਾ ਕੇ ਦੇਖਦੇ ਹਾਂ।